ਗੱਲਬਾਤ ਨੂੰ ਕੈਮਰਾ ਦੇਖਦੇ ਨੇ ਇਹ ਮਾਮਲਾ ਹੈ ਕਿ ਜੇ ਕੋਈ ਬੱਚੇ ਨੂੰ ਕੋਈ ਬੱਚਾ ਲਾਪਤਾ ਹੋਇਆ ਸੀ ਕੋਈ ਗਲਬਾਤ ਸੰਭੀਰ ਸਰ ਹੁਣੇ ਜਸਟ ਤੱਕ ਘਟਾ ਵੀ ਨਹੀਂ ਹੋਇਆ ਇਹ ਇਹ ਮਲਾਜਮਾਂ ਨੂੰ ਸਾਨੂੰ ਕਿਹਾ ਵੀ ਇਹ ਇੱਕ ਸਾਡਾ ਇਹ ਪਰਸੋ ਰਾਤੀ ਪਤਨ ਦੀ ਟ੍ਰੇਨ 'ਚ ਆਏ ਸੀਗੇ ਕੱਲ ਸਵੇਰੇ ਇਹ ਅੱਜ ਸਵੇਰੇ ਸ਼ਾਮ ਗਏ ਸੀਗੇ 6 ਵਜੇ ਦੁਰਗਾ ਮਾਤਾ ਮੰਦਿਰ ਖਾਣਾ ਖਾ ਕੇ ਆਇਆ ਇੱਥੇ ਰੈਸਟ ਕਰਨ ਲੱਪੇ ਤੇ ਕਹਿੰਦੇ ਸਾਡੀ ਗੁੜੀਆ ਹੈ ਨਹੀਂ ਸੀਗੀ ਦੁੱਖ ਸਾਲਦੀ ਸੀ ਬੱਚੇ ਨੇ ਕਿਸੇ ਨਾਲ ਖੇਡਣ ਲੱਪੇ ਇਹ ਹੁਣ ਜਸਟ ਸਾਡੇ ਕੋਲ ਆਏ ਦੇਖਦੇ ਪਤਾ ਕਰਦੇ ਆ ਵੀ ਕਿਦਾਂ ਮਾਮਲਾ ਕੀ ਹੈ ਸੀਸੀਟੀਵੀ ਉੱਤੇ ਚੈੱਕ ਕਰਦੇ ਆ ਸੀਡਬਲਯੂਸੀ ਆਲਾ ਨੂੰ ਪਤਾ ਕਰਦੇ ਆ ਇਹਦੇ ਕਿ ਜੇ ਯਾਤਰੀ ਨਹੀਂ ਇਹਨਾਂ ਨੂੰ ਕੀ ਅਪੀਲ ਲਾ ਕੇ ਪਲੇਟਫਾਰਮ ਉੱਤੇ ਅਰੈਸਟ ਕਰਨ ਦੀ ਕੋਸ਼ਿਸ਼ ਹੁੰਦੀ ਹੈ ਬਿਲਕੁਲ ਸਹੀ ਹੈ ਤੁਹਾਡੀ ਗੱਲ ਜੀ ਇੱਕ ਇਹ ਸਟੇਸ਼ਨ ਕੋਈ ਫ ਸਰਾਇ ਤਾਂ ਹੈ ਨਹੀਂ ਹੋ ਜੀ ਸਿਰਫ ਆਪਣਾ ਸਫ਼ਰ ਕਰਕੇ ਅਸੀਂ ਜਾਣਾ ਸਾਡੀ ਲੋੜ ਹੈ ਜੇ ਇਸ ਤਰ੍ਹਾਂ ਹੀ ਅੱਪਾ ਟੇਹਣਾ ਤੇ ਗਾਪਾਂਦੇ ਰਹੇ ਤਾਂ ਇਹ ਤਾਂ ਫਿਰ ਆਮ ਪਬਲਿਕ ਦੇ ਜੱਜੜੇ ਨਾਰਮਲ ਯਾਤਰਾ ਕਰਨ ਵਾਲੇ ਉਹਨਾਂ ਨੂੰ ਪ੍ਰੋਬਲਮ ਖੜੀ ਹੋ ਜਾਏਗੀ ਅਸੀਂ ਆਮ ਅਵੇਅਰ ਦੋ ਤਿੰਨ ਵਾਰ ਦਿਨ ਵਿੱਚ ਇਹਨਾਂ ਨੂੰ ਅਵੇਅਰ ਵੀ ਕਰਦੇ ਆਂ ਵੀ ਸਿਰਫ ਸਟੇਸ਼ਨ ਤੇ ਉਹ ਹੀ ਰਹਿਣ ਜਿਨ੍ਹਾਂ ਨੇ ਯਾਤਰੀ ਨੇ ਟ੍ਰੇਨ ਲੈਣੀ ਹੈ ਨਾ ਕਿ ਰੈਸਟ ਕਰੋ ਇੱਥੇ ਆਮ ਕੇ ਦੇਖਿਆ ਗਿਆ ਵੀ ਇੱਥੇ ਅਦਰ ਸਟੇਟ ਦੇ ਪ੍ਰਵਾਸੀ ਆ ਕੇ ਵੀ ਰਹਿਣ ਰਹਿਣ ਲੱਗ ਪੈਂਦੇ ਆ ਇਹ ਮਾਮਲਾ ਹੈ ਕਿ ਕੋਈ ਬੱਚੇ ਨੂੰ ਕੋਈ ਬੱਚਾ ਲਾਪਤਾ ਹੋਏ ਸੀ ਕੀ ਗੱਲਬਾਤ ਸਮਝੀ ਸਰ ਹੁਣੇ ਜਸਟ ਤੱਕ ਘਟਾ ਵੀ ਨਹੀਂ ਹੋਇਆ ਇਹ ਇਹਨੇ ਮੁਲਾਜ਼ਮਾਂ ਨੂੰ ਸਾਡ ਨੂੰ ਕਿਹਾ ਵੀ ਇਹ ਇੱਕ ਸਾਡਾ ਇਹ ਪਰਸੋ ਰਾਤੀ ਪਤੰਨੇ ਟ੍ਰੇਨ 'ਚ ਆਏ ਸੀਗੇ ਕੱਲ ਸਵੇਰੇ ਇਹ ਅੱਜ ਸਵੇਰੇ ਸ਼ਾਮ ਗਏ ਸੀਗੇ 6 ਵਜੇ ਦੁਰਗਾ ਮਾਤਾ ਦੇ ਮੰਦਰ ਖਾਣਾ ਖਾ ਕੇ ਆਇਆ ਇੱਥੇ ਰੈਸਟ ਕਰਨ ਲੱਪੇ ਤੇ ਕਹਿੰਦੇ ਸਾਡੀ ਕੁੜੀਆ ਹੈ ਨਹੀਂ ਸੀਗੀ ਦੋਕਸਾਲ ਦੀ ਸੀ ਬੱਚੇ ਨੇ ਕਿਸੇ ਨਾਲ ਖੇਡਣ ਲੱਪੇ ਇਹ ਹੁਣ ਜਸਟ ਸਾਡੇ ਕੋਲ ਆਏ ਦੇਖਦੇ ਪਤਾ ਕਰਦੇ ਆ ਵੀ ਕਿਦਾਂ ਮਾਮਲਾ ਕੀ ਹੈ ਸੀਸੀਟੀਵੀ ਉੱਤੇ ਚੈੱਕ ਕਰਦੇ ਸੀਡਬਲਯੂਸੀ ਆਲਾ ਨੂੰ ਪਤਾ ਕਰਦੇ ਆ ਇਹ ਦੇ ਕੇ ਉਹਦੇ ਜਿਹੜੇ ਯਾਤਰੀ ਨੇ ਇਹਨਾਂ ਨੂੰ ਕੀ ਅਪੀਲ ਆ ਕੇ ਪਲੇਟਫਾਰਮੋਂ ਤੇ ਅਰੈਸਟ ਕਰਨ ਨੂੰ ਕਿਉਂ ਜਾਂਦੇ ਬਿਲਕੁਲ ਸਹੀ ਹੈ ਤੁਹਾਡੀ ਗੱਲ ਜੀ ਇੱਕ ਇਹ ਸਟੇਸ਼ਨ ਕੋਈ ਫਿਰ ਸਰਾਇ ਤਾਂ ਹੈ ਨਹੀਂ ਹੋ ਜੀ ਸਿਰਫ ਆਪਣਾ ਸਫ਼ਰ ਕਰਕੇ ਅਸੀਂ ਜਾਣਾ ਸਾਡੀ ਲੋੜ ਹੈ ਜੇ ਇਸ ਤਰ੍ਹਾਂ ਹੀ ਆਪਾਂ ਸਟੇਸ਼ਨਾਂ ਤੇ ਗਾਪਾਂਦੇ ਰਹੇ ਤਾਂ ਇਹ ਤਾਂ ਫਿਰ ਆਮ ਪਬਲਿਕ ਦੇ ਜੱਜੜੇ ਨਾਰਮਲ ਯਾਤਰਾ ਕਰਨ ਵਾਲੇ ਉਹਨਾਂ ਨੂੰ ਪ੍ਰੋਬਲਮ ਖੜੀ ਹੋ ਜਾਏਗੀ ਅਸੀਂ ਆਮ ਅਵੇਅਰ 2-3 ਵਾਰ ਦਿਨ ਵਿੱਚ ਇਹਨਾਂ ਨੂੰ ਅਵੇਅਰ ਵੀ ਕਰਦੇ ਆਂ ਵੀ ਸਿਰਫ ਸਟੇਸ਼ਨ ਤੇ ਉਹ ਹੀ ਰਹਿਣ ਜਿਨ੍ਹਾਂ ਨੇ ਯਾਤਰੀ ਨੇ ਟ੍ਰੇਨ ਲੈਣੀ ਹੈ ਨਾ ਕਿ ਰੈਸਟ ਕਰਨ ਇੱਥੇ ਆਮ ਕੇਸ ਦੇਖਿਆ ਗਿਆ ਵੀ ਇੱਥੇ ਅਦਰ ਸਟੇਟ ਦੇ ਪ੍ਰਵਾਸੀ ਆ ਕੇ ਵੀ ਰਹਿਣ ਰਹਿਣ ਲੱਗ ਪੈਂਦੇ ਆ